ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਮੇਨ ਹਾਈਵੇ ਦੇ ਉੱਤੇ ਪਿੰਡ ਆਉਂਦਾ, ਜਿਹੜਾ ਹਾਈਵੇ ਕੋਟਕਪੂਰੇ ਤੋਂ ਬਾਜੇਖਾਨੇ ਹੋ ਕੇ ਅੱਗੇ ਬਠਿੰਡੇ ਨੂੰ ਜਾਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਦੋਸਤੋ, ਬਾਈ ਹੋਰੀ ਵਪਾਰ ਦਾ ਕੰਮ ਕਰਦੇ ਆ ਤੇ ਰੂਟੀਨ 'ਚ ਇਹਨਾਂ ਕੋਲ ਝੋਟੀਆਂ ਕੱਟੀਆਂ ਵਿਕਰੀ ਵਾਲੀਆਂ ਹੁੰਦੀਆਂ। ਤਿੰਨ ਨਗ ਅੱਜ ਵੀਡੀਓ 'ਚ ਦਿਖਾਊਂਗਾ, ਲਾਸਟ ਤੱਕ ਵੀਡੀਓ ਦੇਖਿਓ। ਕੋਈ ਵੀ ਪਸ਼ੂ ਖਰੀਦਣਾ ਹੈ, ਉਹਦੀ ਤਸੱਲੀ ਕਰਨ ਦਾ ਤੁਹਾਡਾ ਹੱਕ ਹੈ ਤੇ ਜ਼ਰੂਰ ਕਰ ਲਿਆ ਕਰੋ। ਆਓ ਪਹਿਲੇ ਨੰਬਰ ਵਾਲੀ ਝੋਟੀ ਤੋਂ ਸ਼ੁਰੂਆਤ ਕਰਦੇ ਹਾਂ। ਪੁੰਨੂ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪੁੰਨੂ, ਅੱਜ ਤਿੰਨ ਝੋਟੀਆਂ ਦਿਖਾ ਰਹੇ ਹਾਂ।
ਹਾਂਜੀ ਹਾਂਜੀ।
ਬੈਕ ਸਾਈਡ ਤੇ ਤੇਰੇ ਇੱਕ ਝੋਟੀ ਖੜੀ ਹੈ, ਦੰਦੋਂ ਕਿਵੇਂ ਹੈ ਤੇ ਰੇਟ ਕੀ ਹੈ?
ਦੰਦੋਂ ਖੀਰੀ ਹੈ ਜੀ, ਇਹ ਹੈਗੀ 1.75 ਸਾਲਾਂ ਦੀ ਹੈ।
ਰੇਟ ਕੀ ਰਹੂਗਾ ਬਾਈ?
ਰੇਟ ਇਹਦਾ 40,000 ਹੈ ਜੀ।
ਤੋਰੀ ਬਾਈ। ਰੇਟ 40,000 ਆ ਦੋਸਤੋ ਤੇ ਦੰਦੋਂ ਇਹ ਖੀਰੀ ਹੈ। ਢਾਂਚਾ ਇਹਦਾ ਸੋਹਣਾ ਹੈ, ਪੂਛ ਦੇ ਵਿੱਚ 2-4 ਵਾਲ ਹੇਠੋਂ ਜੋ ਵਾਈਟ ਹੈ, ਸਿੰਗ ਕੁੰਡੇ ਕਰ ਜੂਗੀ, ਲਗਭਗ ਨੇੜ ਮੁੜੇ ਵੇ ਹੈ। ਦੇਖੋ ਤੁਸੀਂ ਇਹਦਾ ਸਟਰਕਚਰ, ਜੱਤ ਜੀ ਚੰਗੀ ਹੈ ਦੋਸਤੋ, ਸੋਹਣੀ ਝੋਟੀ, ਸੋਹਣੀ ਮੱਝ ਬਣੂਗੀ। ਉੱਤੋਂ ਪੁੜਿਆਂ ਦੀ ਸ਼ੇਪ ਤੁਸੀਂ ਦੇਖ ਸਕਦੇ ਹੋ, ਉਹ ਵੀ ਚੰਗੀ ਹੈ। ਸੋ ਮੱਝਾਂ ਦੇ ਵੈਸੇ ਵੀ ਰੇਟ ਆਪਾਂ ਨੂੰ ਪਤਾ ਕਾਫੀ ਕੀਮਤ ਅੱਜ ਦੇ ਟਾਈਮ 'ਚ ਬਣੀ ਵੀ ਹੈ, ਮੱਝਾਂ ਦੀ ਗਿਣਤੀ ਘੱਟ ਹੈ। ਮੌਕਾ ਹੈ, ਜਗ੍ਹਾ ਹੈ, ਸਾਂਭ ਸਕਦੇ ਹੋ ਤਾਂ ਵਧੀਆ ਗੱਲ ਹੈ। ਕੁਛ ਮਾਨਤਾਨ ਵਿੱਚੋਂ ਹੋ ਜਾਊਗਾ ਜੋ ਡਿਮਾਂਡ ਬਾਈ ਨੇ ਰੱਖੀ ਹੈ। ਖੜਵੇਂ ਪੁੜਿਆਂ ਦੀ ਹੈ, ਢਾਲੂ ਜਾਂ ਪੁੜਾ ਨਹੀਂ ਇਹਦਾ ਤੁਹਾਨੂੰ ਨਜ਼ਰ ਆਊ।
ਹੁਣ ਵੀ ਪਹਿਲਾਂ ਦਿਖਾ ਦੇ।
ਥਣ ਤੁਹਾਨੂੰ ਦਿਖਾ ਦਿੰਨੇ ਆ। ਠੀਕ ਹੈ, ਓਕੇ। ਆਪਾਂ ਨੂੰ 2 ਨੰਬਰ ਤੇ ਜਿਹੜੀ ਬਾਈ,
ਇਹ ਵੀ ਇੰਨੀ ਕੁ ਹੈ ਜੀ, 1.75 ਸਾਲਾਂ ਦੀ।
ਰੇਟ ਇਹਦਾ?
ਰੇਟ ਇਹਦਾ 36,000 ਹੈ ਜੀ।
ਸੋਰੀ, ਰੇਟ 36,000 ਆ ਦੱਸੋ। ਸਿੰਗ ਇਹਦੇ ਵੀ ਲਗਭਗ ਨੇੜ ਹੀ ਮੁੜੇ ਵੇ ਆ। ਢਾਂਚਾ ਇਹਦਾ ਵੀ ਸੋਹਣਾ ਹੈ, ਪਤਲੀ ਚਮੜੀ ਦੀ ਹੈ। ਇਹਦੇ ਵੀ ਥਣ ਬਹੁਤ ਸੋਹਣੇ, ਜਦੋਂ ਵਾਪਸ ਮੁੜਦੀ ਤੁਹਾਨੂੰ ਦਿਖਾਊਂ। ਇਹਦਾ ਰੇਟ 36,000 ਬਾਈ ਨੇ ਰੱਖਿਆ। ਸੋ ਇਹ 2 ਨੰਬਰ ਦੇ ਉੱਤੇ ਤੁਹਾਨੂੰ ਦਿਖਾ ਰਹੇ ਹਾਂ। ਥਣ ਬਾਈ ਦਿਖਾ ਦੂਗਾ ਇਹਦੇ ਇੱਕ ਵਾਰ।
ਹਾਂ ਹਾਂ, ਦੇਖੋ। ਅੱਛਾ, ਚੁਚੜੀਆਂ ਚੁਚੜੀਆਂ ਜੀ ਲੱਗੀਆਂ ਵੀਆਂ।
ਪੂਛ ਫੜ ਲਈ ਮਾੜੀ ਕੁ। ਸਹੀ ਹੈ, ਠੀਕ ਹੈ।
ਹਾਂ,
ਸੋ ਥੋੜੇ ਸੋਹਣੇ ਥਣ ਆ ਦੋਸਤੋ ਚਾਰੇ। ਇਹ ਤੋਂ ਅੱਗੇ ਇੱਕ ਹੋਰ ਝੋਟੀ ਬੜੀ ਸੋਹਣੀ ਗੋਲ ਮਟੋਲ ਜੀ। ਪੁੰਨੂ ਬਾਈ, ਦੰਦੋਂ?
ਇਹ ਵੀ ਖੀਰੀ ਹੈ ਜੀ, 1.5 ਸਾਲ ਦੀ ਹੈ, 18 ਕੁ ਮਹੀਨਿਆਂ ਦੀ।
ਰੇਟ?
ਰੇਟ ਇਹਦਾ ਵੀ 40,000 ਹੀ ਹੈ। ਹਾਂ ਹਾਂ, ਦਿਖਾ ਦੇ ਝੋਲੀ ਝੋਲੀ ਨਾ ਥਣਾਂ ਦੇ।
ਦੋਸਤੋ ਬਹੁਤ ਸੋਹਣੀ ਝੋਟੀ ਹੈ, ਦੇਖੋ ਥਣ ਬਹੁਤ ਸੋਹਣੇ। ਤੋਰ ਬਾਈ, ਇੰਨੀਆਂ ਸਾਂਭ ਕੇ ਵੇਚਣ ਵਾਲੇ ਭਰਾਵਾਂ ਨੂੰ ਪਤਾ ਨਹੀਂ ਕੀ ਉਹਨਾਂ ਦੀ ਮਜਬੂਰੀ ਹੁੰਦੀ ਹੋਊਗੀ ਜਿਹੜੀਆਂ ਵੇਚਦੇ ਆ। ਕਈ ਵਾਰ ਜਗ੍ਹਾ ਦੀ ਤੰਗੀ ਵੀ ਹੋ ਸਕਦੀ ਹੁੰਦੀ ਆ, ਪਰ ਝੋਟੀਆਂ ਸਾਂਭੀਆਂ ਬਹੁਤ ਸੋਹਣੀਆਂ ਹੁੰਦੀਆਂ। ਦੇਖੋ ਇਹਦੀ ਬਣਤਰ, ਫੀਡ ਪ੍ਰੋਪਰ ਪਾ ਕੇ ਪਾਲੀ ਹੋਊਗੀ ਜਿਹੜਾ ਭਰਾ ਪਸ਼ੂ ਪਾਲਣ ਦਾ ਕੰਮ ਕਰਦਾ।
ਬਹੁਤ ਚੰਗੀ ਮੈਂ ਦੀ ਹੈ ਜਿੱਥੋਂ ਆਈ ਹੈ।
ਠੀਕ ਹੈ, ਤੁਹਾਡੇ ਕੋਲ ਵੀ ਘਰਾਂ 'ਚ ਝੋਟੀਆਂ ਆਉਣਗੀਆਂ।
ਹਾਂ, ਪੂਰੀ ਦੁੱਧ ਦੀ ਪਲੀ ਵੀ ਹੈ।
ਦੇਖੋ ਜੇ ਇਦਾਂ ਦੀ ਨਰੋਈ ਕੱਟੀ ਕਰਨੀ ਹੋਵੇ ਗੋਲ ਤਾਂ ਕਿੰਨੀ ਕੁ ਖੁਰਾਕ ਇਹ ਖਾਊਗੀ। ਸਿੰਗ ਇਹਦੇ ਤੁਸੀਂ ਹੁਣ ਵੀਡੀਓ 'ਚ ਦੇਖ ਲਿਆ, ਕੋਲੋਂ ਆ ਕੇ ਪਾਸ ਕਰ ਲਓ। 40,000 ਹੀ ਇਹਦਾ ਰੇਟ ਹੈ।
1,16,000 ਚ ਤਿੰਨ ਕੱਟੀਆਂ ਮਿਲ ਜਾਣਗੀਆਂ, ਮਾਣ ਤਾਣ ਵੱਧ ਹੋ ਜਾਊਗਾ ਮੌਕੇ ਤੇ ਤਿੰਨੇ ਇਕੱਠੀਆਂ ਖਰੀਦਦੇ ਹੋ। ਖਰੀਦਿਓ ਜਗ੍ਹਾ ਦੇ ਹਿਸਾਬ ਨਾਲ, ਜਿਹੜੀ ਵੀ ਖਰੀਦ ਲਓਗੇ ਚੰਗੀ ਸਾਂਭਿਓ, ਤੁਹਾਡੀ ਮਿਹਨਤ ਦਾ ਮੁੱਲ ਮੋੜਨੀਆਂ ਜਿੱਦਣ ਕਰਮ ਵਾਲੀਆਂ ਮੱਝਾਂ ਬਣ ਕੇ ਇਹ ਸੂੰਦੀਆਂ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।